ਵਰਣਮਾਲਾ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਨਈਆ, ਚੱਚਾ, ਛੱਛਾ, ਜੱਜਾ, ਝੱਜਾ, ਨਾਣਾ, ਟੈਂਕਾ, ਠੱਠਾ, ਡੱਡਾ, ਢੱਡਾ, ਨਈਆ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ। ਪੈਰੀ ਬਿੰਦੀ ਵਾਲੇ ਅੱਖਰ, ਜਿਨ੍ਹਾਂ ਅੱਖਰਾਂ ਵਿੱਚ ਪੈਰ 'ਚ ਬਿੰਦੀ ਪੈਂਦੀ ਹੈ। ਛੱਛੇ ਪੈਰ ਬਿੰਦੀ ਛ, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ਲ। ਧੰਨਵਾਦ ਜੀ।